ਚੰਮ ਦਾ ਰਸੀਆ, ਚੰਮ ਦਾ ਰਸ ਲੈਂਦਾ। ਇਹਨਾਂ ਇਹ ਪ੍ਰਮਾਤਮਾ ਦੇ ਰਸੀਏ ਨੇ, ਰੱਬ ਦੇ ਪਿਆਰੇ ਨੇ। ਇਹ ਨਹੀਂ, ਇਹਨਾਂ ਕੋਲ ਤਾਂ ਚਮਾਰ ਵੀ, ਚਮਾਰਾਂ ਦਾ ਵੀ ਕੰਮ ਸੁੱਧ ਹੋਣਾ ਆ ਕੇ। ਇਹ ਨਹੀਂ ਚਮਾਰ, ਉਹ ਇੱਕ ਇੱਕ ਦੇ ਨਾਲ ਬੈਠਾ, ਉਹਨੂੰ ਛੱਡ ਕੇ ਕਿੱਥੇ ਚਲੇ ਜਾਣ? ਇੱਥੇ ਬਾਬਾ ਜੀ ਨੇ ਬਾਣੀ ਵਿੱਚ ਲਿਖ ਦਿੱਤਾ, ਇਹ ਹੈ ਤਾਂ ਸ਼ਬਦ ਉਹਨਾਂ ਦਾ ਹੀ, ਰਵਿਦਾਸ ਦਾ ਹੀ ਇਹ। ਲੱਗਾ ਪੁਰਬ ਭੀਸ਼ ਦਾ ਡਿੱਠਾ ਚਲਤ ਅਚਰਜ ਮੇਟਾ, ਲਿਆ ਕਸੀਰਾ ਹੱਥ ਕੱਢ, ਸੋਤ ਇੱਕ ਜਿਉ ਤਾਣਾ ਪੇਟਾ, ਭਗਤ ਜਨਾ ਹਰ ਮਾਂ ਪੋ ਬੇਟਾ। ਤੇ ਇਹੋ ਜਿਹਾ ਉਹ ਰਾਤ ਦੇ ਬਾਰਾਂ ਵਜੇ ਹੁਣ ਵੀ ਉਹਨੂੰ ਕਹਿੰਦੇ ਨੇ ਵੀ ਉਹ ਬਹੁਤਾ ਮਹੱਤਵ ਹੁੰਦਾ ਉਸ ਦਿਨ ਜਿਹੜਾ ਨਹਾਵੇ, ਉਹ ਬਹੁਤਾ ਮਹੱਤਵ ਹੈ। ਆ ਵੇਚ ਪਰਬ ਕਹਿੰਦੇ ਨੂੰ ਲੱਗਾ ਪੁਰਬ ਭੀਸ਼ ਦਾ ਡਿੱਠਾ ਚਰ ਚਲਤ ਅਚਰਜਾ ਮੇਟਾ, ਲਿਆ ਕਸੀਰਾ ਹੱਥ ਕੱਢ। ਉਹਨਾਂ ਨੇ ਕਿਹਾ, ਬੇਨਤੀ ਕੀਤੀ ਸਾਰੇ ਸੰਗ ਨੇ ਵੀ ਮਾਤਾ ਜੀ, ਉਹਨਾਂ ਨੇ ਤਾਂ ਕਿਹਾ ਵੀ ਹੱਥ ਕੱਢ ਕੇ ਲਵੇ। ਜਨਾਨਾ ਹੱਥ ਨਿਕਲਿਆ ਵਿੱਚੋਂ, ਉਹਨਾਂ ਨੇ ਮਾਤਾ ਜੀ ਨੇ ਕੌਡੀ ਹੱਥ ਕੱਢ ਕੇ ਲਈ ਤੇ ਉਹਨੂੰ ਕੰਗਣ ਦਿੱਤਾ। ਉਹਨਾਂ ਨੇ ਤਾਂ ਹੱਥ ਕੱਢਣ ਵਾਲੇ ਵੀ ਸ਼ੰਕਾ ਚੱਕਤੀ। ਜਦ ਉਹਨੇ ਕਿਹਾ ਜੀ ਸੱਤ ਤਿਲਕ ਗਿਆ, ਪੈਰ ਉੱਥੇ ਡੀਪਿਆ, ਪਥਰੀ ਚੱਕ ਕੇ ਸਾਰੀ ਗੰਗਾ ਹੀ ਉੱਥੇ ਦਿਖਾ ਦਿੱਤੀ ਵੀ ਗੰਗਾ ਤਾਂ ਇੱਥੇ ਹੀ ਵਗਦੀ।